ਸੋ ਇਹ ਆਈਡੀਆਜ਼ ਜਿਹੜੇ ਨੇ ਨਾ, ਛੋਟੇ ਛੋਟੇ ਆਈਡੀਏ, ਉਹ ਜ਼ਿੰਦਗੀ ਬਦਲ ਸਕਦੇ ਆ। ਸਮਾਜ ਦੇਖ ਲਓ ਤੁਸੀਂ, ਉਹਨਾਂ ਨੇ ਕਿੱਥੋਂ ਉਹਨੇ ਆਈਡੀਆ ਲਿਆ, ਇਹਨੇ ਗੂਗਲ ਨੇ, ਕਿ ਕਾਇਆ ਜਿਹਾ ਬਣਾਵਾਂਗੇ। ਆ ਗਰਾਜ ਚੋਂ ਸ਼ੁਰੂ ਹੋਈ ਸੀਗੀ ਉਹ, ਅੱਜ ਦੁਨੀਆ ਦਾ ਸਭ ਤੋਂ ਵੱਡਾ ਸਰਚ ਇੰਜਨ ਹੈ। ਉਦੋਂ ਕਹਿੰਦੇ ਸੀ ਲੈ ਇਹ ਕੰਪਿਊਟਰ ਕਿੱਥੇ ਹੋ ਜਾਊਗਾ। ਦੁਨੀਆ ਦੀ ਪਹਿਲੀ ਰੇਲ ਗੱਡੀ ਤੇ ਦੁਨੀਆ ਦੇ ਪਹਿਲੇ ਜਹਾਜ਼ ਦਾ ਵਿਰੋਧ ਹੋਇਆ ਸੀ। ਰੇਲ ਗੱਡੀ ਦਾ ਵਿਰੋਧ ਕਰਨ ਵਾਲੇ ਕਹਿੰਦੇ ਗਾਡਰਾਂ ਤੇ ਐ ਕਿਵੇਂ ਜਾਵਾਂਗੇ, ਇਹ ਤਾਂ ਮਰਨ ਵਾਲੀ ਗੱਲ ਹੈ। ਤੇ ਜਿਹੜੀ ਜਹਾਜ਼ ਦਾ ਵਿਰੋਧ ਕਰਨ ਵਾਲੇ ਕਹਿੰਦੇ ਲੈ ਹਵਾ 'ਚ ਐ ਕਿਵੇਂ ਉੱਡਾਂਗੇ, ਇਹ ਤਾਂ ਡਿੱਗ ਜੂਗਾ, ਮਰ ਜਾਂਗੇ। ਅੱਜ ਮੈਨੂੰ ਲੱਗਦਾ ਉਹਨਾਂ ਦੀਆਂ ਜਿਹੜੀਆਂ ਪੀੜ੍ਹੀਆਂ ਅਗਲੀਆਂ ਹੋਣਗੀਆਂ ਜਿਨ੍ਹਾਂ ਨੇ ਵਿਰੋਧ ਕੀਤਾ ਹੋਊ, ਉਹਨਾਂ ਨੂੰ ਟਿਕਟਾਂ ਨਹੀਂ ਮਿਲਦੀਆਂ ਹੋਣੀਆਂ, ਕਿਉਂਕਿ ਜਦੋਂ ਵੀ ਕੋਈ ਨਵੀਂ ਚੀਜ਼ ਕਰੋਗੇ ਉਹਦਾ ਵਿਰੋਧ ਹੁੰਦਾ ਇੱਕ ਵਾਰੀ। ਜਿਵੇਂ ਹੁਣ ਮੇਰਾ ਹੁੰਦਾ, ਨਵੇਂ ਆ ਗਏ ਨਾ ਤਾਂ ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਐਂ ਕਿਉਂ ਆ ਗਏ, ਥੋੜ੍ਹੀ ਆ ਗਏ। ਫਿਰ ਹੌਲੀ ਹੌਲੀ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਤਾਂ ਆ ਗਏ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਜਾਂਦੇ ਨਹੀਂ। ਆਹ ਦੋ ਤਿੰਨ ਦੁੱਖਾਂ 'ਚ ਹੀ ਰਹਿ ਜਾਂਦੇ ਹੋ। ਕਰੀ ਜਾਣ, ਮੈਂ ਤਾਂ I don't care, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਿਕਰ ਨਹੀਂ, ਕੋਈ ਕਿਸੇ ਦਾ ਆਲੋਚਨਾ ਦਾ ਮੇਰੇ ਤੇ ਅਸਰ ਨਹੀਂ। ਉਹ ਕਰਨੀ ਕਰਨੀ ਹੈ, ਉਹਨਾਂ ਦਾ ਵਿਰੋਧ ਕਰਨਾ ਹੀ ਕਰਨਾ ਹੈ। ਇਹ ਨਹੀਂ ਤਾੜੀਆਂ ਮਾਰਦੇ ਹੋ ਵੀ ਅੱਜ ਦੋ ਸੌ ਤਰਾਨਵੇਂ ਨੌਕਰੀਆਂ ਦਿੱਤੀਆਂ ਨਾ, ਉਹ ਕਹਿੰਦੇ ਐਵੇਂ ਕਹੀ ਜਾਂਦੇ ਆ, ਲੈ ਦੱਸ ਕਹਿੰਦੇ ਕਿੱਥੇ ਦੇਤੀਆਂ ਨੌਕਰੀਆਂ, ਕਹਿੰਦੇ ਐਵੇਂ ਕਹੀ ਜਾਂਦੇ। ਮੈਂ ਮੇਰੇ ਕੋਲ ਸਾਰੀ ਲਿਸਟ ਹੈ। ਅੱਜ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈਆਂ, ਛੱਬੀ ਪੱਚੀ ਛੱਬੀ ਤਾਂ ਊਂ ਵੀ ਰੋਜ਼ ਮਿਲਦੀ ਰਹਿੰਦੀ ਹੈ, ਇੱਕ ਇੱਕ ਅੱਧਾ ਅਪਾਇੰਟਮੈਂਟ ਤਾਂ ਹੁੰਦੀ ਹੈ, ਜਾਣੀ ਕਿ ਪੰਤਾਲੀ ਹਜ਼ਾਰ ਨੌਕਰੀ ਹੋ ਗਈ ਜੀ। ਇਹ ਕੋਈ ਝੂਠ ਹੋ ਜਾਊ ਪੰਤਾਲੀ ਹਜ਼ਾਰ ਨੌਕਰੀ ਮੈਂ ਲੁਕੋ ਲੂੰਗਾ ਜੀ ਕਿਤੇ? ਨਾ ਜੀ, ਕਹਿੰਦੇ ਮੈਂ ਤਾਂ ਐਵੇਂ ਦੇਈ ਜਾਂਦਾ ਨੌਕਰੀ, ਐਵੇਂ ਥੋੜ੍ਹੀ ਨੌਕਰੀਆਂ ਹੁੰਦੀਆਂ ਨੇ, ਕਿਉਂਕਿ ਆਪ ਆਪ ਉਹਨਾਂ ਨੂੰ ਨੌਕਰੀਆਂ ਦੇਣੀਆਂ ਨਹੀਂ ਆਈਆਂ, ਆਪ ਨੀਅਤ ਨਹੀਂ, ਆਪ ਦਿੱਤੀਆਂ ਨਹੀਂ, ਤੇ ਹੁਣ ਉਹ ਪਛਤਾਵੇ 'ਚ ਨੇ ਵੀ ਆਪਾਂ ਕਰ ਲੈਂਦੇ ਜੀ। ਤਾਂ ਅਸੀਂ ਤਾਂ ਪਹਿਲੇ ਸਾਲ ਹੀ ਸ਼ੁਰੂ ਕਰਤੇ ਕੰਮ ਸਾਰੇ ਆਉਣ ਸਾਰ, ਨਵੀਂ ਸੜਕਾਂ ਬਣਾਤੀਆਂ, ਸੋਲਾਂ ਟੋਲ ਟੈਕਸ ਬੰਦ ਕਰਤੇ, ਉਹ ਵੀ ਟੋਲ ਟੈਕਸ ਉਹ ਜਿਨ੍ਹਾਂ ਦੀ ਐਕਸਪਾਇਰੀ ਹੋ ਗਈ ਸੀ ਡੇਟ, ਤੇ ਉਹ ਹੋਰ ਦਿਨ ਮੰਗਦੇ ਸੀਗੇ ਸਾਲ ਸਾਲ। ਮੇਰੇ ਕੋਲੇ ਮਤਲਬ ਆਇਆ ਕਿ ਤਿੰਨ ਸੌ ਬਾਰਾਂ ਦਿਨ ਹੋਰ ਦੇ ਦਿਓ ਜੀ, ਚਾਰ ਸੌ ਪੱਚੀ ਦਿਨ ਹੋਰ ਦਿਓ। ਮੈਂ ਕਿਹਾ ਕੋਈ ਹੋਰ ਨਹੀਂ ਮਿਲਦੇ, ਬਹੁਤ ਪੈਸੇ ਤੁਸੀਂ ਪਹਿਲਾਂ ਹੀ ਲੁੱਟ ਲਏ, ਠੀਕ ਹੈ ਨਾ, ਤੁਸੀਂ ਆਪਣਾ ਬੋਰੀ ਬਿਸਤਰਾ ਚੱਕੋ। ਸੋਲਾਂ ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕੀਤੇ ਨੇ, ਤੁਸੀਂ ਨੇ ਵੀ ਕਿਸੇ ਨਾ ਕਿਸੇ ਤੁਹਾਡੇ ਇਲਾਕੇ 'ਚ ਬੰਦ ਹੋਇਆ ਹੋਣਾ। ਸੱਠ ਲੱਖ ਛਪੰਜਾ ਹਜ਼ਾਰ, ਯਾਨੀ ਕਿ ਇਕਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ ਇਕੱਲੇ ਟੋਲ ਟੈਕਸਾਂ ਦਾ। ਸੋ ਇਹ ਜੇ ਤਾਂ ਨੀਅਤ ਸਾਫ਼ ਹੋਵੇ ਤਾਂ ਸਾਰਾ ਕੁਝ ਹੋ ਸਕਦਾ, ਨਹੀਂ ਤਾਂ ਨਹੀਂ ਤਾਂ ਤੁਸੀਂ ਕਿਹੜਾ ਟੋਲ ਪਲਾਜ਼ੇ ਵਾਲਿਆਂ ਨੂੰ ਪੁੱਛਦੇ ਹੋ ਬਾਈ ਜੀ ਕਿੰਨੇ ਚਿਰ ਵਾਸਤੇ ਐਗਰੀਮੈਂਟ ਹੈ? ਪੱਚੀ ਪੱਚੀ ਸਾਲ ਦੇ ਕਰ ਰੱਖੇ ਜੀ, ਪੱਚੀ ਸਾਲ ਦੇ, ਨਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣਾ, ਨਾ ਕੋਈ ਕੱਚਾ ਮਾਲ ਲੱਗਦਾ। ਇਹ ਤੋਂ ਵਧੀਆ ਕੀ ਸੌਦਾ ਵੀ ਇੱਧਰਲਿਆਂ ਤੋਂ ਆਉਂਦੇ ਆਉਂਦੇ ਲੈਣੇ ਨੇ, ਉਧਰਲੇ ਤੋਂ ਇੱਧਰਲੇ ਜਾਂਦੇ ਆਉਂਦੇ ਲੈਣੇ ਨੇ, ਪੈਸੇ ਫੜ ਲਓ ਬਸ।
ਫਿਰ ਸੜਕਾਂ ਜਿਹੜੀਆਂ, ਜਦੋਂ ਅਸੀਂ ਗੱਡੀਆਂ ਲੈਂਦੇ ਹਾਂ ਨਵੀਆਂ, ਤਾਂ ਕੀਮਤ ਦਾ ਅੱਠ ਪਰਸੈਂਟ ਦਸ ਪਰਸੈਂਟ ਜਿਹੜਾ ਰੋਡ ਟੈਕਸ ਦਿੰਦੇ ਆ, ਉਹ ਕਿਹੜੀਆਂ ਸੜਕਾਂ ਦਾ ਫਿਰ? ਜੇ ਸੜਕਾਂ ਹੀ ਅਸੀਂ ਕਿਰਾਏ ਤੇ ਲੈਣੀਆਂ ਨੇ, ਫਿਰ ਉਹ ਕਿਹੜੀਆਂ ਸੜਕਾਂ ਦਾ ਜੀ? ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਬੋਲੀ ਸੀ, ਕੋਈ ਜਵਾਬ ਨਹੀਂ ਹੁੰਦਾ ਫਿਰ ਉਹਨਾਂ ਕੋਲੇ। ਸੋ ਜਨਤਾ ਨੂੰ ਹਰ ਵਕਤ ਚੂਸੋ ਹੀ ਨਾ, ਕੋਈ ਜਨਤਾ ਨੂੰ ਸਹੂਲਤਾਂ ਵੀ ਦਿਓ। ਜ਼ਰੂਰੀ ਨਹੀਂ ਤੁਸੀਂ ਕਿਹੜਾ ਕੋਈ ਵੱਧ ਰੋਟੀ ਖਾਂਦੇ ਹੋ, ਬਲਕਿ ਜਿਹੜੇ ਰਿਸ਼ਵਤਖੋਰ ਨੇ ਉਹ ਤਾਂ ਫਿਰ ਪੈਸੇ ਤਾਂ ਲੈ ਜਾਂਦੇ ਹੁਣ ਇੱਕ ਅੱਧੀ ਵਾਰ, ਚਾ ਦੋ ਵਾਰ, ਪੰਜ ਵਾਰ, ਜਦੋਂ ਫਿਰ ਅੜਿੱਕੇ ਆ ਜਾਂਦੇ ਨੇ, ਫਿਰ ਉਹ ਤੋਂ ਬਾਅਦ ਫਿਰ ਰਹਿੰਦੇ ਕਿੱਥੇ ਨੇ ਉਹ? ਫਿਰ ਤਾਂ ਛੇ ਬਾਈ ਛੇ ਦੇ ਕਮਰੇ 'ਚ ਰਹਿੰਦੇ ਨੇ। ਐਂ ਲੱਗਦਾ ਜਿਵੇਂ ਅਗਲੀ ਪੀੜ੍ਹੀ ਨੂੰ ਵਿਹਲੀ ਕਰਕੇ ਜਾਣਾ ਬਸ। ਉਹਨਾਂ ਨੂੰ ਵੀ ਕੰਮ ਛੱਡ ਦਿਓ ਕੋਈ, ਉਹ ਵੀ ਕਰ ਲੈਣ। ਕਮਾਈ ਜਾਣੇ ਆ, ਜਵਾਕਾਂ ਵਾਸਤੇ ਕੁਝ ਕਰ ਜੀਏ, ਜਵਾਕਾਂ ਵਾਸਤੇ ਕੁਝ ਕਰ ਜੀਏ। ਉਹ ਜਵਾਕ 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 ਵੀ ਕਰ ਲੈਣਗੇ ਕੁਛ ਨਾ ਕੁਛ। ਤੁਸੀਂ ਬੱਚਿਆਂ ਨੂੰ ਪੜ੍ਹਾਈ ਦੇ ਜੋ, ਆਪ ਹੀ ਕਰ ਲੈਣਗੇ ਕੁਛ। ਤੁਹਾਨੂੰ ਕਿਉਂ ਠੱਗੀਆਂ ਮਾਰਨ ਦੀ ਲੋੜ ਪਵੇ?